ਬਹੁਤ ਸੋਹਣੀ ਮੂਵੀ ਹੈ ਜੀ, ਡਿਫਰੈਂਟ ਜੀ ਲਵ ਸਟੋਰੀ ਦਿਖਾਈ ਹੈ ਇੱਕ ਬੜੀ ਕਿਊਟ ਜੀ, ਜਿਵੇਂ ਸਕੂਲਾਂ ਦੇ ਵਿੱਚ ਹੁੰਦੀ ਹੈ ਔਰ ਜੋ ਅੱਜ ਕੱਲ੍ਹ ਚੱਲ ਰਿਹਾ, ਜਿਵੇਂ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਉਹ ਕਨਸੈਪਟ ਲਿਆ। ਬਹੁਤ ਹੀ ਸੋਹਣਾ ਕਨਸੈਪਟ ਹੈ ਵੀ ਆਪਣੇ ਪੰਜਾਬ 'ਚ ਬੜਾ ਕੁਛ ਹੈ ਕਰਨ ਨੂੰ। So it's a very soft love story.
ਬਹੁਤ ਅੱਛੀ ਜੀ, ਬਹੁਤ ਪਿਆਰਾ ਕੰਸੈਪਟ, ਬਹੁਤ ਪਿਆਰਾ, ਮਤਲਬ ਅੱਜ ਦਾ ਚੱਲਦਾ, ਮਤਲਬ ਉਹੀ ਰਿਐਲਿਟੀ ਹੈ, ਮਤਲਬ ਤੇ ਮਤਲਬ ਫਿਲਮ Entertainment ਸਿਖਾਉਂਦੀ ਵੀ ਬਹੁਤ ਕੁਛ ਹੈ।
ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਅੱਜ ਸੀ Film Mithde ਦਾ ਪ੍ਰੀਮੀਅਰ। ਇਸ ਫਿਲਮ ਦੇ ਵਿੱਚ Tania, Roopi Gill ਤੇ ਲਕਸ਼ ਜੋ ਆ ਮੇਨ ਲੀਡ 'ਚ ਨਜ਼ਰ ਆ ਰਹੇ ਆ। ਸੋ ਲਕਸ਼ ਦੇ ਵੱਲੋਂ ਇਸ ਫਿਲਮ ਦੇ ਵਿੱਚ ਡੈਬਿਊ ਕੀਤਾ ਗਿਆ। ਸੋ ਫਿਲਮ ਦੀ ਕਹਾਣੀ ਜੋ ਹੈ ਇੱਕ ਟ੍ਰਾਇੰਗਲ ਲੱਗ ਰਹੀ ਹੈ ਤੇ ਨਾਲ ਦੀ ਨਾਲ ਕਾਫੀ ਇੰਟਰਸਟਿੰਗ ਵੀ ਲੱਗ ਰਹੀ ਹੈ। ਸੋ ਇਸ ਫਿਲਮ ਦੇ ਵਿੱਚ ਸਾਨੂੰ ਕੀ ਕੁਝ ਖਾਸ ਦੇਖਣ ਨੂੰ ਮਿਲੇਗਾ, ਅੱਜ ਅਸੀਂ ਇੱਥੇ ਪ੍ਰੀਮੀਅਰ ਦੇਖਣ ਪਹੁੰਚੇ ਹਾਂ ਤੇ ਫਿਲਮ ਦੇਖ ਕੇ ਤੁਹਾਨੂੰ ਦੱਸਾਂਗੇ ਕਿ ਸਾਨੂੰ ਕਿਵੇਂ ਦੀ ਲੱਗੀ ਹੈ ਤੇ ਨਾਲ ਦੀ ਨਾਲ ਜਿਹੜੇ ਦਰਸ਼ਕ ਪਹੁੰਚੇ ਨੇ ਇਸ ਫਿਲਮ ਨੂੰ ਵੇਖਣ, ਉਹਨਾਂ ਨੂੰ ਫਿਲਮ ਪਸੰਦ ਆਈ ਹੈ ਜਾਂ ਫਿਰ ਨਹੀਂ।
ਬਹੁਤ ਵਧੀਆ ਮੈਸੇਜ ਸੀਗਾ ਮੂਵੀ 'ਚ। ਹਾਂਜੀ, ਬਹੁਤ ਬਹੁਤ ਵਧੀਆ ਲੱਗੀ, ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਦਸ ਆਊਟ ਆਫ ਦਸ ਦੇਣਾ ਜੀ।
ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ, ਬਹੁਤ ਮਜ਼ਾ ਆਇਆ, ਬਹੁਤ ਵਧੀਆ, ਬਹੁਤ।
ਬਹੁਤ ਅੱਛੀ ਜੀ, ਬਹੁਤ ਪਿਆਰਾ ਕੰਸੈਪਟ, ਬਹੁਤ ਪਿਆਰਾ, ਮਤਲਬ ਅੱਜ ਦਾ ਚੱਲਦਾ, ਮਤਲਬ ਉਹੀ ਰਿਐਲਿਟੀ ਹੈ, ਮਤਲਬ ਤੇ ਮਤਲਬ ਫਿਲਮ Entertainment ਸਿਖਾਉਂਦੀ ਵੀ ਬਹੁਤ ਕੁਛ ਹੈ।
ਸੋ ਕਿੰਨੀ ਰੇਟਿੰਗ?
ਪੂਰੀ ਚੀਜ਼ ਨਹੀਂ ਜੀ, thank you.
ਬਹੁਤ ਵਧੀਆ ਫਿਲਮ ਹੈ ਜੀ।
ਬਹੁਤ ਵਧੀਆ ਜੀ, ਦਸ ਆਊਟ ਆਫ ਦਸ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ।
ਬਹੁਤ ਸੋਹਣੀ ਮੂਵੀ ਹੈ ਜੀ, ਡਿਫਰੈਂਟ ਜੀ ਲਵ ਸਟੋਰੀ ਦਿਖਾਈ ਹੈ ਇੱਕ ਬੜੀ ਕਿਊਟ ਜੀ, ਜਿਵੇਂ ਸਕੂਲਾਂ ਦੇ ਵਿੱਚ ਹੁੰਦੀ ਹੈ ਔਰ ਜੋ ਅੱਜ ਕੱਲ੍ਹ ਚੱਲ ਰਿਹਾ, ਜਿਵੇਂ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਉਹ ਕਨਸੈਪਟ ਲਿਆ। ਬਹੁਤ ਹੀ ਸੋਹਣਾ ਕਨਸੈਪਟ ਹੈ ਵੀ ਆਪਣੇ ਪੰਜਾਬ 'ਚ ਬੜਾ ਕੁਛ ਹੈ ਕਰਨ ਨੂੰ। So it's a very soft love story.
ਵਧੀਆ ਪਿਕਚਰ ਹੈ ਜੀ, ਬਹੁਤ ਵਧੀਆ ਕਨਸੈਪਟ, ਬਹੁਤ ਸੋਹਣਾ।
ਕਿਵੇਂ ਦਾ ਲੱਗਾ ਕਨਸੈਪਟ? ਕਿੰਨੀ ਰੇਟਿੰਗ ਕਰੋਗੇ?
ਪੰਜ ਪੰਜ। ਬਹੁਤ ਵਧੀਆ ਲੱਗੀ ਜੀ।
ਬਹੁਤ ਵਧੀਆ ਮੂਵੀ ਸੀ, ਗ੍ਰੇਟ।
ਬਹੁਤ ਸੋਹਣੀ ਮੂਵੀ ਸੀ, ਬਹੁਤ ਸੋਹਣੀ।
ਬਹੁਤ ਵਧੀਆ ਫਿਲਮ, ਬਹੁਤ ਵਧੀਆ।
ਵਧੀਆ ਜੀ, ਬਹੁਤ ਵਧੀਆ ਲੱਗੀ।
ਬਹੁਤ ਵਧੀਆ ਸੀ।
ਬਹੁਤ ਅੱਛੀ ਮੂਵੀ ਮੈਮ, ਬਹੁਤ heart touching movie, really good.
ਸੋ ਇਹ ਸੀ Film Mithde ਦਾ ਪ੍ਰੀਮੀਅਰ, ਜਿਸ ਦੇ ਵਿੱਚ ਬਹੁਤ ਸੋਹਣੀ ਕਹਾਣੀ ਜੋ ਹੈ ਦਿਖਾਈ ਗਈ ਹੈ, ਦਰਸ਼ਕਾਂ ਨੂੰ ਪਸੰਦ ਆ ਰਹੀ ਹੈ। ਫਿਲਮ ਦੀ ਗੱਲ ਕਰਾਂ, ਇਸ ਦੇ ਵਿੱਚ ਤੁਹਾਨੂੰ ਰੋਮਾਂਸ, ਕਾਮੇਡੀ ਔਰ ਹਿਸਟੋਰੀਕਲ ਟੱਚ ਵੀ ਦੇਖਣ ਨੂੰ ਮਿਲੇਗਾ ਤੇ ਬਹੁਤ ਸਾਰੇ ਫਲੇਵਰਸ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲਣਗੇ। ਸੋ ਦਰਸ਼ਕਾਂ ਦੇ ਤੁਸੀਂ ਰਿਵਿਊਜ਼ ਸੁਣ ਚੁੱਕੇ ਹੋ ਵੀ ਉਹਨਾਂ ਨੂੰ ਇਹ ਫਿਲਮ ਬਹੁਤ ਪਸੰਦ ਆਈ ਹੈ, ਕਿਉਂਕਿ ਅੰਬਰਦੀਪ ਸਿੰਘ ਦੇ ਵੱਲੋਂ ਇਹ ਲਿਖੀ ਗਈ ਹੈ, ਡਾਇਰੈਕਟ ਕੀਤੀ ਗਈ ਹੈ, ਲਕਸ਼ ਦੇ ਵੱਲੋਂ ਇਸ ਦੇ ਵਿੱਚ ਡੈਬਿਊ ਕੀਤਾ ਗਿਆ, Tania ਤੇ Roopi Gill ਦੇ ਵੱਲੋਂ ਬਹੁਤ ਸੋਹਣੇ ਸ਼ਾਨਦਾਰ ਕਿਰਦਾਰ ਨਿਭਾਏ ਗਏ ਆ। ਸੋ ਟ੍ਰਾਇੰਗਲ ਹੈ, ਸੋ ਇਹ ਦੇਖਣਾ ਹੋਵੇਗਾ ਕਿ ਲਕਸ਼ ਕਿਸ ਨੂੰ ਚੂਜ਼ ਕਰਦੇ ਇਸ ਫਿਲਮ ਦੇ ਵਿੱਚ ਤੇ ਨਾਲ ਦੀ ਨਾਲ ਹੋਰ ਕਿਹੜਾ ਮੈਸੇਜ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਦਰਸ਼ਕਾਂ ਨੂੰ ਫਿਲਮ ਪਸੰਦ ਆ ਗਈ ਹੈ, ਤੁਸੀਂ ਕੀ ਕਰਨਾ ਇਸ ਫਿਲਮ ਦੇ ਲਈ? ਟਿਕਟਾਂ ਬੁੱਕ ਕਰਨੀਆਂ, ਟਿਕਟ ਦੇ ਲੈ ਕੇ ਸਿਨੇਮਾ ਘਰਾਂ 'ਚ ਜਾਣਾ ਹੈ ਤੇ ਫਿਲਮ ਦੇਖ ਕੇ ਸਾਨੂੰ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ ਹੈ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਹੈ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।